ਵਿਆਹ ਵਾਲੇ ਘਰ ਚ ਹੋਈ ਲੁੱਟ ਲਾੜੇ ਤੇ ਲਾੜੀ ਦੇ ਬੜਾਏ ਲੱਖਾਂ ਰੁਪਏ ਦੇ ਸੋਨੇ ਦੇ ਗਹਿਣੇ ਤੇ ਨਕਦੀ ਲੈ ਕੇ ਚੋਰ ਹੋਏ ਫਰਾਰ ਇਹ ਘਟਨਾ ਸਮਰਾਲਾ ਚ ਪੈਂਦੇ ਪਿੰਡ ਹਰੀਕਲਾ ਦੇ ਵਿੱਚ ਅਣਪਛਾਤੇ ਲਟੇਰਿਆ ਵੱਲੋਂ ਵਿਆਹ ਵਾਲੇ ਘਰ ਦੇ ਵਿੱਚ ਲੱਖਾਂ ਰੁਪਏ ਦੇ ਸੋਨੇ ਅਤੇ ਗਹਿਣੇ ਨਕਦੀ ਚੋਰੀ ਹੋ ਕੇ ਫਰਾਰ ਹੋ ਗਏ ਜਿਸ ਸਮੇਂ ਚੋਰੀ ਦੀ ਘਟਨਾ ਵਾਪਰੀ ਉਸ ਸਮੇਂ ਘਰ ਦੇ ਵਿੱਚ ਕੱਲੀ ਵਿਆਹ ਵਾਲੀ ਕੁੜੀ ਸੀ ਜਿਸਦੇ ਦਾ 2 ਦਿਨ ਬਾਅਦ ਵਿਆਹ ਰੱਖਿਆ ਹੋਇਆ ਸੀ ਜਦੋਂ ਕੁੜੀ ਦੇ ਮਾਪੇਪ ਘਰ ਵਾਪਸ ਪੁੱਜੇ ਤਾਂ ਦੇਖਿਆ ਕੁੜੀ ਬੇਹੋਸ਼ ਹੋ ਕੇ ਪਈ ਸੀ ਅਤੇ ਘਰ ਵਿੱਚ ਤਿੰਨ ਕੁੱਤੇ ਵੀ ਪਿੱਟ ਵੱਲ ਸਮੇਤ ਹੋਏ ਬਿਉ ਸਨ ਅਤੇ ਉਸ ਤੋਂ ਬਾਅਦ ਘਰ ਵਿੱਚ ਜਾ ਕੇ ਦੇਖਿਆ ਤਾਂ ਘਰ ਦੀਆਂ ਲਮਾਰੀਆਂ ਅਤੇ ਤਾਲੇ ਤੋੜ ਕੇ ਵਿਆਹ ਵਾਲੀ ਕੁੜੀ ਲਈ ਜੋੜ ਕੇ ਰੱਖੇ ਹੋਏ ਗਹਿਣੇ ਅਤੇ ਨਗਦੀ ਗਾਇਬ ਸਨ ਅਤੇ ਤੁਰੰਤ ਪੀੜਤ ਪਰਿਵਾਰ ਵੱਲੋਂ ਸਮਰਾਲਾ ਪੁਲਿਸ ਨੂੰ ਸੂਚਨਾ ਦਿੱਤੀ ਗਈ ਆਓ ਦੇਖਦੇ ਹਾਂ ਕੀ ਹੈ ਸਾਰੀ ਪੂਰੀ ਰਿਪੋਰਟ ਤਾਂ ਕੀ ਨਾਜੀ ਸੰਦੀਪ ਸਿੰਘ ਜੀ ਸੰਦੀਪ ਜੀ ਕੀ ਕੱਟਣਾ ਹੋਈ ਆਪਣਾ ਅਸੀਂ ਜੀ ਕੱਲ ਮਾਸੀ ਦੇ ਮੁੰਡੇ ਦੀ ਮੈਰਿਜ ਸੀਗੀ ਸ਼ਗਨ ਪਾਉਣ ਗਏ ਸੀ ਸਰ ਡੇਢ ਘੰਟੇ ਲਈ ਬੜੀ ਬੇਟੀ ਦਾ ਜਿਹਦੀ ਮੈਰਿਜ ਸੀ ਉਹਨੂੰ ਘਰ ਛੱਡ ਕੇ ਗਏ ਆ ਚੱਕ ਕੇ ਗਏ ਆ ਵੀ ਉੱਪਰ ਦੇ ਬੰਦੇ ਨੂੰ ਕੋਈ ਗੱਲਬਾਤ ਨਹੀਂ ਕਰਨੀ ਅਸੀਂ 11 ਵਜੇ ਗਏ ਆ ਰੋ ਸਵੇਰ 11 ਵਜੇ ਡੇਢ ਵਜੇ ਨੂੰ ਵਾਪਸ ਜਦ ਇੱਕ ਵਜੇ ਨੂੰ ਤੁਰੇ ਆ ਫੋਨ ਕਰਦੇ ਰਹੇ ਫੋਨ ਨਾ ਚੱਕ ਕੇ ਵਾਪਸ ਘਰ ਆਏ ਆ ਗੇਟ ਖੁੱਲਾ ਸੀ ਤੇ ਕੁੜੀ ਇੱਧਰ ਕੋਠੀਏ 'ਚ ਡਿੱਗੀ ਪਈ ਸੀ ਉਹਨੂੰ ਥਾਲਿਆ ਤੇ ਬਾਅਦ ਫੰਦਰ ਗਈ ਤਾਂ ਜਦ ਦੇਖਿਆ ਖੇਲਰਿਆਂ ਸਭ ਕਦੇ ਤੋਂ ਜੱਟ ਪਿਆਤੀ ਕੀ ਦੱਸਿਆ ਲੜਕੀ ਨੇ ਲੜਕੀ ਨੇ ਤਾਂ ਇਹ ਦੱਸਿਆ ਕਹਿੰਦੀ ਵੀ ਤਿੰਨ ਲੜਕੇ ਆਏ ਨੇ ਇੱਥੋਂ ਹੀ ਉਹਨੇ ਖੜ ਕੇ ਗੱਲਬਾਤ ਕਰੀ ਵੀ ਕੀ ਚਾਹੀਦਾ ਉਹ ਕਹਿੰਦੇ ਵੀ ਅਸੀਂ ਪਾਈਪ ਲਾਈਨ ਵਾਲੇ ਆਂ ਵੀ ਅਸੀਂ ਕਨੈਕਸ਼ਨ ਦੇਣਾ ਹੈ ਉਹ ਕਹਿੰਦੇ ਵੀ ਡੈਡੀ ਹੈ ਨਹੀਂ ਕਰੇ ਵੀ ਅਸੀਂ ਕੁਝ ਨਹੀਂ ਕਰਾਉਣਾ ਤੇ ਉਹ ਇੰਨੇ ਨੂੰ ਜਨ ਨੂੰ ਉਹਨੇ ਮੂੰਹ ਘਮਾਇਆ ਉਹਨਾਂ ਨੇ ਛਾਲ ਅੰਦਰ ਮਾਰੀ ਅੰਦਰ ਮਾਰਦੀ ਸਾਰੇ ਪਤਾ ਨਹੀਂ ਕੀ ਪਾਇਆ ਮੂੰਹ ਤੇ ਕੀ ਨਹੀਂ ਕੁੜੀ ਵੇਚੋ ਵੀ ਕੁੱਤਾ ਸਾਡੇ ਪਿੱਤ ਬੋਲਾ ਇਹਨੂੰ ਕੋਈ ਬਰੱਡ ਪੁੱਤੂ ਪਾਏ ਕੁੱਤਾ ਵੀ ਕੱਲ ਦੇ ਬੋਲੇ ਨਹੀਂ ਸੀਗੇ ਤੁਸੀਂ ਕਰੋ ਕਿੰਨੇ ਵਜੇ ਗਏ ਤੇ ਕਿੰਨੇ ਵਜੇ ਵਾਪਸ ਆਏ ਤੁਸੀਂ ਅਸੀਂ 11 10 ਤੇ ਗਏ ਆ ਅਸੀਂ 1:30 ਵਜੇ ਉਰੇ ਆ ਗਏ 1:30 ਵਜੇ ਹਾਂ ਕੀ ਦੇਖਿਆ ਕਰਦਾ ਤੁਸੀਂ ਘਰ ਦਾ ਘਰ ਦਾ ਗਏ ਸੀ ਅਸੀਂ ਆਉਂਦੇ ਨੂੰ ਸਾਰਾ ਚੀਜ਼ ਪੱਟੀ ਪਈ ਸੀ ਕੋਈ ਚੀਜ਼ ਆਈ ਨਹੀਂ ਸੀ ਜਿਹੜੀ ਚੀਜ਼ ਨਹੀਂ ਪੱਟੀ ਹੋ ਗਿਆ ਵਿਆਹ ਵੀ ਰੱਖਿਆ ਹੋਇਆ ਜਾਂਦਾ ਵਿਆਹ ਰੱਖਿਆ ਜੀ ਕੱਲ ਨੂੰ 27 ਸਤਾਈ ਤਰੀਕ ਦੀ ਜਾਗੋ 28 ਤਰੀਕ ਦੇ ਅਨੰਦ ਨੇ ਜਦੋਂ ਤੁਸੀਂ ਗਏ ਹੋਏ ਸੀ ਤੁਹਾਡੇ ਆਲੇ ਦੁਆਲੇ ਨੂੰ ਸ਼ਾਨ ਸੀ ਕਿ ਉੱਤੇ ਕੋਈ ਤੁਹਾਨੂੰ ਲੱਦੇ ਲੋਕ ਰਹਿੰਦੇ ਸੀ ਕੋਈ ਨਹੀਂ ਆਉਂਦਾ ਉਹ ਸ਼ਾਨ ਸੀ ਇੱਧਰ ਆਲੂ ਕੱਟ ਰਹੇ ਸੀ ਮੁੰਡੇ ਇੱਧਰ ਲੇਜ਼ਰ ਕਰਾ ਚਾਹੁੰਦੇ ਸੀ ਕੋਈ ਐਡਾ ਹੈ ਨਹੀਂ ਤੇ ਅੱਗੇ ਵੀ ਜਾਂਦੇ ਆ ਬਹੁਤ ਵਾਰ ਜਾਂਦੇ ਆ ਰੋਜ਼ ਜਾਂਦੇ ਆ ਕਦੇ ਕਿੰਨੇ ਕਦੇ ਕਨੇ ਪਹਿਲਾਂ ਵੀ ਕੋਈ ਗੈਸਰ ਦੇ ਨਾਂ ਤੇ ਘਰੇ ਕਦੇ ਵੀ ਆਇਆ ਇਸ ਤਰ੍ਹਾਂ ਗੈਸਰ ਨੂੰ ਪਹਿਲਾਂ ਜਦ ਪਾਈਪ ਲਾਈਨ ਪਾਈ ਆ ਜਦ ਆਉਂਦੇ ਆਉਂਦੇ ਰਹੇ ਨਿਓ ਟੋਪੀਆਂ ਟਾਪੀਆਂ ਵਾਲੇ ਉਹਨਾਂ ਦੀ ਪਛਾਣ ਆ ਇਹ ਅਣਪਛਾਤੇ ਬੰਦੇ ਸੀ ਕਿੰਨੇ ਕੀ ਜਾਣੇ ਸੀ ਇਹ ਤਿੰਨੇ ਜਾਣੇ ਸੀ ਕਿ ਕਿਸ ਤਰ੍ਹਾਂ ਸੀ ਸਰਦਾਰ ਸੀ ਰੋਡੇ ਸੀ ਮੌਨੇ ਠੀਕੇ ਤਿੰਨੇ ਜਾਣੇ ਇੱਕ ਬੰਦੇ ਨੇ ਗੱਲ ਨਹੀਂ ਬੇਟੀ ਨਾ ਕਰੀ ਉਹਨੇ ਸਾਰਾ ਮੂੰਹ ਆਪਣਾ ਮੁਲਾਵਜਾ ਨਾ ਟੱਕਿਆ ਹੋਇਆ ਸੀ ਦੋ ਮਿੰਟਿਆਂ ਨੇ ਗੱਲ ਕਰੀ ਕਿੰਨੇ ਕਿੰਨੇ ਕੀਮਤ ਦੀ ਲੱਖੀ ਉਹ ਦਿਖਾਓ ਕੀਮਤ ਇਹ 10 ਕਿ ਤੋਲੇ ਸੋਨਾ ਦੀ 8 9 10 ਤੋਲੇ ਕੈਸ਼ ਤੇ 1.5 ਲੱਖ ਰੁਪਏ ਦਾ 10 ਤੋਲੇ ਸੋਨਾ ਸੀ ਉਹ ਲਟਕੇ ਵਿਆਹ ਵਾਸਤੇ ਬਣਾ ਕੇ ਰੱਖਿਆ ਆ ਆਇਆ ਜੀ ਜਿਵੇਂ ਮਗਰੋਂ ਪਾਇਆ ਹੋਇਆ ਤੇ ਸਾਨੂੰ ਪਾਇਆ ਕਿ ਕੁਝ ਬਣਾਇਆ ਔਲੀ-ਔਲੀ ਬਣਾ ਕੇ ਟੂਬਾ ਬਣਾ ਕੇ ਲੜਕੀ ਨੂੰ ਐ ਪਾਉਣੀ ਸੀ ਤੇ ਤਦ ਪੁਲਿਸ ਨੂੰ ਸ਼ਾਸਨ ਦੇ ਦੱਸਿਆ ਪੁਲਿਸ ਪ੍ਰਜਾਪਤੀ ਨਾਲ ਗਏ ਆਂ ਜੀ ਸਮਰਾਲੇ ਅਸੀਂ ਸਮਰਾਲੇ ਜਾ ਕੇ ਉਹ ਸਾਡੇ ਨਾਲ ਆਏ ਨੇ ਸਾਰੇ ਆ ਕੇ ਸਾਰੇ ਰਾਤ ਦੇ 9 ਵਜੇ ਤੱਕ ਉਹਨਾਂ ਨੇ ਪੂਰੀ ਜਾਂਚ ਕਰੀ ਜਿਵੇਂ ਤੁਹਾਡਾ ਘਰ ਖੇਤਾਂ ਦੇ ਵਿੱਚ ਆ ਕੀ ਲਾਦਾ ਕੋਈ ਗੱਡੀ ਚਾਹੀਦੀ ਜਾਂ ਸਕੂਟਰ ਮੋਰ ਤੋਂ ਕੁਝ ਪਤਾ ਲੱਗਿਆ ਇਹ ਜੀ ਰਸਤੇ ਨੂੰ ਨਹੀਂ ਕੋਈ ਆਇਆ ਇਹ ਕੋਈ ਮੋਟਰ ਮੋਟਰਾਂ ਦੇ ਸਾਈਡਾਂ ਤੇ ਮੋਟਰਸਾਈਕਲ ਖੜਾ ਕੇ ਬੈ ਇੱਕ ਓਕਣ ਖੇਤਾਂ 'ਚ ਹੀ ਆਇਆ ਇਹ ਕੁਛ ਦੱਸ ਦੀ ਕੁੜੀ ਕਿੰਨੀ ਕੁ ਉਮਰ ਦੀ ਹੋਣਗੀ ਉਹ ਆਹੀ ਵੀ 25 ਤੋਂ 30 ਦੀ ਉਮਰ ਦੇ ਵਿੱਚ ਨਵੀਂ ਉਮਰ ਦਾ ਮੁੰਡਾ ਜੀ ਤੁਹਾਨੂੰ ਕੋਈ ਸ਼ੱਕ ਵਗੈਰਾ ਹੋਇਆ ਕੋਈ ਸ਼ੱਕ ਤਾਂ ਜੀ ਕਦੇ ਇਹੋ ਜਿਹਾ ਕੰਮ ਨਹੀਂ ਹੋਇਆ 40-50 ਸਾਲ ਹੋ ਗਏ ਬਜ਼ੁਰਗਾਂ ਤੇ ਰਹਿੰਦੇ ਆਂ ਭਾਸ਼ਾ ਤੋਂ ਲੱਗਿਆ ਵੀ ਕੀ ਕੀ ਪੰਜਾਬੀ ਬੋਲਦੇ ਸੀ ਪੰਜਾਬੀਆ ਬੋਲਦੇ ਸੀ ਮੁੰਡਿਆਂ ਦੇ ਦਾੜੀ ਧੋੜੀ ਜੀ ਵੀ ਮੈਂ ਬ੍ਰਾਊਨ ਰੰਗ ਕਰੇ ਹੋਤੀ ਇੱਕਨਤੀ ਦ ਕੈਮਰੇ ਲੱਗੇ ਹੋਏ ਕੈਮਰੇ ਨਹੀਂ ਲੱਗੇ ਇੱਧਰ ਕੋਠੀਆਂ 'ਚ ਲੱਗੇ ਹੋਏ ਨੇ ਇਹ ਰਾਹ ਨੂੰ ਕੋਈ ਆਇਆ ਨਹੀਂ ਜੇ ਦੇਖਿਆ ਵੀ ਇੱਧਰ ਨੂੰ ਅਣਪਛਾਤੇ ਕੋਈ ਬੰਦਾ ਲੰਘੇ ਹੀ ਹੁਣ ਕੀ ਵਿਆਹ ਰੱਖਿਆ ਆ ਹੁਣ ਕੀ ਕਰਾਂ ਕੀ ਕਹਿਣਾ ਚੱਲਣਾ ਪ੍ਰਸ਼ਾਸਨ ਨੂੰ ਕਹਿਣਾ ਕੀ ਹੈ ਜੀ ਸਾਡੀ ਗਰੀਬ ਬੰਦੇ ਆ ਮਜਬੂਰੀ ਦੇ ਕੇ ਕੋਈ ਹੱਲ ਨਿਕਲ ਜਵੇ ਦੋਛੀ ਫੜੇ ਜਾਣ ਸਾਰਾ ਕੁਝ ਅਜੀ ਝੂਣ-ਝੂਣ ਡੁੱਟ ਕੇ ਲੱਗੇ ਬਹੁਤੱਖਾਈ ਸਿਰ ਤੇ ਵਿਆਹ ਵੀ ਆ ਸਿਰ ਤੇ ਵਿਆਹ ਜੀ ਵਿਆਹ ਵਿਆਹ ਤਿਆਰੀਆਂ ਚੱਲ ਰਹੀਆਂ ਨੇ ਹੁਣ ਤਾਂ ਉਹ ਛੱਡ ਵੀ ਨਹੀਂ ਸਕਦੇ ਹੁਣ ਤਾਂ ਸਾਰਾ ਕੁਝ ਆਪਸ ਨੂੰ ਤਿਆਰੀ ਮੇਰੇ ਕੋਲ ਦੋ ਬੇਟੀਆਂ ਨੇ ਇਹ ਬੜੀ ਕੁੜੀ ਹੈ ਇਹ ਬੜੀ ਬੇਟੀ ਹੈ ਜੀ ਪਹਿਲਾ ਵਿਆਹ ਸੀਗਾ ਜੀ ਪਹਿਲਾ ਵਿਆਹ ਸੀਗਾ ਜੀ ਕੀ ਨਾਮ ਹੈ ਤੁਹਾਡਾ ਜੀ ਮੇਰਾ ਨਾਮ ਸਿਂਦਰ ਕੌਰ ਹੈ ਜੀ ਤਵੇ ਕੀ ਕਰ ਰਹਾ ਵਾਪਸ ਜੀ ਤੁਹਾਡੇ ਘੀਟੇ ਦੇ ਮੇਰੇ ਮੈਂ ਸੀ ਗਏ ਸੀ ਸੀਗੋਂਫਰੰਸਨ ਤੇ ਆਉਂਦਿਆਂ ਨੂੰ ਸਾਡੀ ਬੇਟੀ ਤੇ ਦੇਖਸ਼ ਕਰਕੇ ਰੱਖੀ ਹੋਈ ਸੀ ਉਹਨਾਂ ਨੇ ਤੇ ਕਹਿੰਦੇ ਵੀ ਪੈਪ ਲਾਈਨ ਪਾਉਣ ਵਾਲਿਆਂ ਸੀ ਅੰਦਰ ਸਾਲ ਮਾਰ ਕੇ ਆਏ ਆ ਕੋਈ ਅਜਿਹੀ ਜਿਹੀ ਲੀਤੀ ਸੁਣਾਤੀ ਆ ਕੇ ਚੱਕੀ ਆ ਸੀ ਤਾਂ ਜਦੋਂ ਸਿਂਦਰ ਬੜੇ ਤਾਂ ਸਾਡੇ ਕੁਝ ਵੀ ਨਹੀਂ ਸੀਗਾ ਅੰਦਰ ਸਭ ਭੋਲਿਆ ਪਿਆ ਸੀ ਕੋਈ ਜਿੱਦੇ ਵੀ ਤੋੜਿਆ ਕੁਛ ਉਹਨਾਂ ਨੇ ਅੰਦਰੋਂ ਹਾਂਜੀ ਲੋਕ ਤੋੜੇ ਅਲਮਾਰੀ ਦਾ ਜੋ ਮੇਰਾ 골ਡ ਪਿਆ ਸੀ ਸਾਰਾ ਲੈ ਕੇ ਉਹਨਾਂ ਨੇ ਨਾਲ ਕੈਸ਼ ਵੀ ਲੈ ਗਈ ਤੁਹਾਡਾ 골ਡ ਵੀ ਨਾਲ ਲੈ ਕੇ ਹਾਂਜੀ ਮੇਰਾ ਵੀ ਨਾਲ ਇਕੱਠਾ ਇੱਕ ਲੋਕ ਤੇ ਰੱਖਿਆ ਹੋਇਆ ਸੀ ਸਾਡਾ 골ਡ 10 ਟੋਲੇ ਸੀਗਾ 1.5 ਲੱਖ ਰੁਪਈਆ ਸੀ ਆਪਣਾ ਇਹ ਵਿਆਹ ਵਾਸਤੇ ਰੱਖਿਆ ਹਾਂਜੀ ਵਿਆਹ ਵਾਸਤੇ ਰੱਖਿਆ ਪਾਸ ਉਹਨੂੰ ਆਪਣੀ ਬੇਟੀ ਦਾ ਵਿਆਹ ਹੋ ਰਿਹਾ ਸੀ ਪਰਸੋਂ ਦਾ ਵਿਆਹ ਰੱਖਿਆ ਹੋਇਆ ਸੀ ਹਾਂਜੀ ਮੇਰਾ ਜਿਹੜਾ ਜੋ ਮਤਲਬ ਕਹਿ ਸਕਦਾ ਹੈ ਉਹ ਕਟਣਾ ਵਾਪਰੀ ਹਾਂਜੀ ਉਹਦੀ ਕੋ ਫੁੜੀ ਦੇ ਮਾਤਾ ਹਾਂਜੀ ਚਲੋ ਦੇਖੀਏ ਅਸੀਂ ਦੇਖ ਰਹੇ ਹਾਂ ਕਿ ਉਹ ਕੀ ਕਰ ਸਕਦੇ ਸਾਡੇ ਕੋਲ ਤਾਂ ਕੁਝ ਨਹੀਂ ਹੈਗਾ ਇਸ ਟਾਈਮ ਤੇ ਇੱਕ ਵਾਰ ਬੇਨਤੀ ਹੋ ਜਾਂਦੀ ਤਾਂ ਜੋ ਹੈਲਪ ਕਰੀ ਜਾਵੇ ਉਹੀ ਗੱਲ ਤੁਹਾਨੂੰ ਇਹ ਦੇਖਿਆ ਫਿਰ ਉਹ ਕੋਈ ਦਵਾਈ ਦਵਾਈ ਕਿਸ ਤਰ੍ਹਾਂ ਪਤਾ ਲੱਗਾ ਹਾਂਜੀ ਅਸੀਂ ਡਾਕਟਰ ਦੇ ਲੈ ਕੇ ਗਏ ਡਾਕਟਰ ਨੇ ਦਵਾਈ ਦਿੱਤੀ ਉਹ ਕਹਿੰਦੇ ਵੀ ਦਿਮਾਗ ਵਿੱਚ ਚੜੀ ਹੋਈ ਆ ਵੀ ਹੌਲੀ ਹੌਲੀ ਸੱਟ ਹੋਊਗੀ ਬੋਲ ਵੀ ਨਹੀਂ ਸੀ ਹੁੰਦਾ ਉਹ ਤਾਂ ਸਭ ਕਿਸ ਤਰ੍ਹਾਂ ਦੀ ਦਵਾਈ ਹੋ ਸਕਦੀ ਹੈ ਵੀ ਨਾ ਜਾਈ ਲੀਡਾਈ ਦਵਾਈ ਆ ਕੋਈ ਨਸ਼ਾ ਲੱਗਿਆ ਹੋਸਾ ਇਹ ਕੁੜੀ ਨੇ ਫੇਖੋ ਚਾਹੇ ਤੁਹਾਨੂੰ ਕੀ ਦੱਸਿਆ ਉੜੀ ਤਾਂ ਰੋਣ ਲੱਗਿਓ ਤਾਂ ਕੁਝ ਵੀ ਨਹੀਂ ਦੱਸ ਹੁੰਦਾ ਬਹੁਤ ਟਾਈਮ ਬਾਅਦ ਜੇ ਨਹੀਂ ਸਾਨੂੰ ਬਹੁਤ ਕੰਟਰੋਲ ਕਰਨੀ ਪਈ ਐ ਸਾਡੇ ਕੁੱਤੇ ਵੀ ਰੱਖਿਆ ਹੋਣਾ ਉਹ ਵੀ ਬੇਵਜਹ ਸੀਗੇ ਸਹਿਮਗੀ ਹਾਂਜੀ ਉਹਨੂੰ ਬ੍ਰੈਡਾਂ ਦੇ ਵਿੱਚ ਕੁਝ ਦੁੱਧਾ ਮਿਲਾ ਕੇ ਲੱਭੇ ਹੋਰੇ ਬ੍ਰੈਡ ਪਏ ਸੀ ਹਾਂਜੀ ਪਾਏ ਹੁਣ ਵੀ ਪਾਏ ਆ ਸਾਡੇ ਬ੍ਰੈਡ ਹਜੇ ਵੀ ਰੱਖਿਆ ਹੋਇਆ ਸੀ ਕੀ ਕਹਿਣਾ ਚਾਹੁੰਦੇ ਹੋ ਹੁਣ ਤੁਸੀਂ ਕੀ ਮੰਗਦੇ ਆ ਅਸੀਂ ਜੋ ਸਾਡੀ ਮੰਗ ਹੈ ਪ੍ਰਸ਼ਾਸਨ ਸਾਡੀ ਹੈਲਪ ਕਰੇ ਜੋ ਮਦਦਕਾਰਤਾ ਦੇ ਚਾਰ ਤੱਕ ਦੇ ਹਾਂਜੀ ਜਲਦੀ ਤੇ ਜਲਦੀ ਛੜੇ ਦੋ ਦਿਨ ਪੂਰਕਾਰ ਤਾਂ ਨਾ ਹੋਵੇ ਹਾਂਜੀ

ਹਾਂਜੀ ਇਸ ਦਾ ਕਹਿੰਦੇ ਜਲਦੀ ਜਲਦੀ ਫੜੇ ਜਾਣ ਕਾਨੂੰਨ ਵੀ ਇਹ ਹਕੀਕਤ ਪਤਾ ਲੱਗੇ ਉਹਨਾਂ ਵੀ ਕੌਣ ਹੈ ਜਿਹਦਾ ਬੰਦਾ ਕਰਨ ਵਾਲਾ ਸਾਡੇ ਘਰ ਦਾ ਸੇਕ ਹੈ ਜੀ ਹਾਂਜੀ ਪਰ ਦਿੱਤੇ ਜਨ ਜੋ ਹਰਮਕਲਾ ਜੀ ਹੋਈ ਹੈ ਚੋਰੀ ਦੀ ਕੀ ਉਸਨੇ ਕੀ ਕਰਵਾਈ ਦਿੱਤੀ ਅਸੀਂ ਉਹਦੇ ਸਬੰਧ ਜੋ ਹੈਗਾ ਉਹਨਾਂ ਦਾ ਪੜਚਾਅ ਦਰਜ ਕਰ ਦਿੱਤਾ ਹੈ ਇਸੋ ਚ 11:00 ਵਜੇ ਦੇ ਕਰੀਬ ਚੋਰੀ ਹੋਈ ਹੈ ਉਹ ਜਿਹੜਾ ਮਾਲਕ ਸੰਦੀਪ ਤੇਵੜੀ ਮੈਸੇਜ ਨਾ ਉਹਨੇ ਰੈਸਟੋਰੈਂਟ ਵਿੱਚ ਸਗੰਦੇ ਨੂੰ ਗਿਆ ਸੀਗੇ ਲੜਕੀ ਕਰੇ ਸੀ ਤਿੰਨ ਬੰਦੇ ਆਏ ਉਹਨਾਂ ਨੇ ਆਵਾਜ਼ ਮਾਰ ਕੇ ਉਹਨਾਂ ਨੂੰ ਪੁੱਛਿਆ ਵੀ ਅਸੀਂ ਗੈਸ ਦਾ ਦਾ ਕਨੈਕਸ਼ਨ ਦੇਣ ਆਲੇ ਹ ਜਦੋਂ ਉਹਨਾਂ ਨੇ ਲੜਕੀ ਨੇ ਦੇਰ ਨਾ ਖੋਲਿਆ ਤਾਂ ਉਹਨਾਂ ਦਾ ਤਕਰੀਬਨ ਜਵਾਬ ਦਿੱਤੇ ਲੜਕੀ ਇੱਕ ਸਾਈਡ ਤੇ ਬਹਿ ਗਈ ਚਾਕੇ ਤੇ ਉਹ ਚੋਰੀ ਕਰਕੇ ਲੈ ਗਏ ਇਥੋਂ ਦੇ ਸੈਵੀ ਜਾ ਰਿਹਾ ਵੀ ਕੁਝ ਲੜਕੀ ਨੂੰ ਸੋਹਦਾ ਤਾਂ ਕੁੱਤੇਆਂ ਨੇ ਕੁਝ ਖਲਾਦਾ ਬੜੀ। ਜਵਲੀਆ ਬਟੇ ਹਾਂਜੀ ਉਹਨਾਂ ਦੇ ਰੱਖੇ ਹੋਏ ਨੇ ਕੁੱਤੇ ਉਹ ਕਹਿੰਦੇ ਸੀ ਬ੍ਰੈਡ ਪੈਸ ਸੀ ਜਦੋਂ ਉਹਨਾਂ ਦੇ ਮਾਲਕ ਨੇ ਆ ਕੇ ਸੰਦੀਪ ਨੇ ਦੇਖਿਆ ਤਾਂ ਬ੍ਰੈਡ ਪੈਸ ਸੀਗੇ। ਉਹਨੂੰ ਸ਼ੱਕ ਆ ਵੀ ਉਹਨਾਂ ਨੇ ਕੁੱਤੇਆਂ ਨੂੰ ਕੋਈ ਬ੍ਰੈਡ ਵਗੈਰਾ ਪਾਏ ਨੇ। ਇਸ ਕਰਕੇ ਕੁੱਤੇ ਬੋਲੀਓ। ਠੀਕ ਹੀ ਲੱਗੇ ਬਹੁਤ ਚੰਗੀ ਲੱਗੀ। ਤਕਰੀਬਨ ਉਹਨਾਂ ਦੇ ਕੈਸ਼ ਲੈ ਕੇ ਗਏ ਨੇ ਕੁਝ ਜਿਹੜਾ ਲੜਕੀ ਦਾ ਸਮਾਨ ਤਿਆਰ ਕੀਤਾ ਹੋਇਆ ਸੋਨਾ ਵਗੈਰਾ ਉਹ ਲੈ ਗਏ ਨੇ। ਉਹ ਅਜੇ ਦੱਸ ਰਹੇ ਨੇ। ਉਦੋਂ ਬਾਅਦ ਦੱਸਿੰਦੇ ਜੋ ਅਗਲੀ ਕਾਰਵਾਈ ਹੋਊਗੀ ਕਰਸੀ ਤੇ ਉਹ ਜਿਹੜੇ ਤਿੰਨ ਬੰਦੇ ਆਏ ਸੀ ਕੋਈ ਸੀਸੀਟੀਵੀ ਕੈਮਰਾ ਕਿਸੇ ਕੋਲ ਤੋਂ ਪਤਾ ਨਹੀਂ ਜੀ 90 ਖੇਤਾਂ 'ਚ ਕਰਨੇ ਉਹਨਾਂ ਦੇ ਕਤੂਗੜ ਪਿੰਡ ਤੋਂ 2 ਕਿਲੋਮੀਟਰ ਦੇ ਕਰੀਬ ਨੇ ਜਿਸ ਕਰਕੇ ਉੱਥੇ ਹਲਦ ਵਾਲੇ ਕੋਈ ਵੀ ਸੀਸੀਟੀਵੀ ਕੈਮਰਾ ਨਹੀਂ ਲੱਗਿਆ ਹੋਇਆ ਸ਼ੱਕ ਤੇ ਇਹਦਾ ਆਪਰੇ ਵੀ ਪੁਲਿਸ ਨੂੰ ਜਿਹੜੀ ਗੋਸ਼ਟ ਕਰ ਦਿੱਤਾ ਗਿਆ ਨਹੀਂ ਅਜੇ ਕੋਈ ਨਹੀਂ ਹੋਈ ਜ਼ਿੰਮੇਵਾਰੀ ਨਾ ਹੀ ਰਾਉਂਡ ਅਪ ਹੋਇਆ ਲੇਕਿਨ ਇਹ ਹੈ ਵੀ ਪੁਲਿਸ ਕਰ ਰਹੀ ਹੈ ਕਾਰਵਾਈ ਤਫ਼ਤੀਸ਼ ਜਾਰੀ ਹੈ ਜਲਦੀ ਫਲਾਮਾ ਨੂੰ ਕੁਝ ਪਗ ਲੱਗੇ ਕਿ ਚੀਜ਼ ਤੇ ਐਸੀ ਕਿ ਬੈ ਗਈ ਕਿ ਕਿੱਦਾਂ ਕਰੇ ਚਿੱਤਾਂ ਦੇ ਵਿੱਚ ਜਿਉਂ ਲੰਘ ਕੇ ਆਏ ਨੇ ਉਹ ਕਿਉਂਕਿ ਜੇ ਲੜਕੀ ਦੇ ਦਸਮੇ ਨੂੰ ਜਾਵੋ ਉਹਨਾਂ ਦੀ ਜਿਹੜੇ ਲੋਨਾ ਪਾਈ ਸੀ ਉਹ ਸੇ ਗਿੱਲੀਆਂ ਸੀ ਜੇ ਤੁਸੀਂ ਲੜਕੀ ਨੂੰ ਮਿਲਿਆ ਕੀ ਲੜਕੀ ਥੀ ਸੀ ਜਾਂ ਉਹਨਾਂ ਵਿੱਚ ਢਿੰਕ ਭਰਾਈ ਹੋਈ ਸੀ ਤਾਂ ਫਿਰ ਢਿੰਕ ਭਰਾਈ ਹੋਈ ਸੀ ਲੜਕੀ ਛੋਟੀ ਐ ਨਾ ਤਾਂ ਕੋਈ ਮੇਰੇ ਕੋਲ ਭਰਾਈ ਦੇ ਤੇ ਜਿੰਕੜੇ ਸੁਛਾਇਆ ਗਿਆ ਸੀ ਹੈ ਉਹਨਾਂ ਮੈਡੀਕਲ ਭਰਾਈ ਦੇ ਜਿੰਕੜੇ ਸੁਛਾਇਆ ਗਿਆ ਨਹੀਂ ਨੇ ਕੁੜੀ ਨੂੰ ਕੁਝ ਨਹੀਂ ਖੋਇਆ ਖਾਇਆ ਕੁਝ ਨਹੀਂ ਉਹਨਾਂ ਨੇ ਇਹਨੂੰ ਘਬਰਾਟ ਇੰਨੀ ਹੋਊਗੀ ਡਰ ਗਈ ਬੱਚੀ ਸੀਗੀ ਤਾਂ ਉਹ ਸੰ ਕੁੜੀ ਕੱਲੀ ਸੀ ਗਰੀ ਹਾਂ ਕੁੜੀ ਕੱਲੀ ਸੀਗੀ ਉਹ ਜਸਟ 5 ਮਿੰਟ ਪਹਿਲਾਂ ਹੀ ਉਹਨਾਂ ਦੀ ਦਾਦੀ ਤੇ ਭੂਆ ਮਤਲਬ ਜਿਹੜੇ ਉਹ ਘਰੋਂ ਗਏ ਨੇ 5 ਮਿੰਟ ਬਾਅਦ ਹੀ ਆਵਾਜ਼ ਆਤੂਗੀ